ਜੀ।
ਅੱਜ ਕੱਲ੍ਹ SOCIAL MEDIA ਤੇ ਬੜਾ ਕਰੇਜ਼ ਚੱਲਦਾ ਹਨਾ, ਉਹ ਜਿਨ੍ਹਾਂ ਨੂੰ ਸੁਰ ਦਾ ਵੀ ਨਹੀਂ ਪਤਾ ਤੇ ਉਹਨਾਂ ਦੇ ਮਗਰ ਜਨਤਾ ਲੱਗੀ ਹੁੰਦੀ ਹੈ, ਤੇ ਜਿਨ੍ਹਾਂ ਨੂੰ ਜਾਣੀ ਕਿ ਸੁਰ ਦੀ, ਜਿਵੇਂ ਹੁਣ ਮੈਂ ਸੁਣਿਆ ਹੀ ਆ ਤੁਹਾਨੂੰ ਹਨਾ, ਤੇ ਮੇਰੇ ਹਿਸਾਬ ਨਾਲ ਤਾਂ ਜਿੰਨੇ ਵੀ ਇੱਥੇ ਬੈਠੇ ਆ ਤਾਂ ਆਵਾਜ਼ ਸੁਣ ਕੇ ਲੱਗਿਆ ਸੀ ਵੀ ਨਹੀਂ ਕੋਈ ਵੱਡਾ ਕਲਾਕਾਰ ਗਾਉਂਦਾ, ਤੇ ਅੱਖਾਂ ਮੀਚ ਕੇ ਸੁਣੋ ਤਾਂ ਲੱਗਦਾ ਨਹੀਂ ਵੀ ਇੱਕ ਸਾਡੀ ਛੋਟੀ ਭੈਣ ਗਾ ਰਹੀ ਹੈ ਹਨਾ।
ਜੀ। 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 Thank you.
ਤੇ ਉਹ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਜਿਹੜੀ ਬੇਇਨਸਾਫੀ ਹੁੰਦੀ ਆ ਹਨਾ, ਕਿਉਂਕਿ SOCIAL MEDIA ਨੇ ਬੜੇ ਜਿਨ੍ਹਾਂ ਨੂੰ ਕਹਿ ਦਈਏ ਕਿ ਕਿਸੇ ਸੰਗੀਤ ਦੀ ਸੱਸੇ ਦਾ ਵੀ ਨਹੀਂ ਪਤਾ ਹੁੰਦਾ ਹਨਾ, ਤੇ ਉਹਨਾਂ ਨੂੰ ਬੜਾ ਸਟਾਰ ਬਣਾ ਕੇ ਅੱਗੇ ਲੈ ਕੇ ਜਾਂਦੇ ਆ।
ਜੀ, ਜੀ। ਕਾਫੀ ਨਾਇਨਸਾਫੀ ਜਿਹੀ ਹੋ ਜਾਂਦੀ ਹੈ, ਕਾਫੀ ਇੱਦਾਂ ਦੇ ਕਲਾਕਾਰ ਨੇ ਜਿਹੜੇ ਅੱਗੇ ਨਹੀਂ ਆ ਪਾਉਂਦੇ ਇਹਨਾਂ ਚੀਜ਼ਾਂ ਕਰਕੇ। SOCIAL MEDIA ਅੱਜ ਕੱਲ੍ਹ ਬਹੁਤ ਵਧੀਆ ਹੋ ਰਿਹਾ।
ਹੂੰ
ਕੁਝ ਤਾਂ ਵਧੀਆ ਕਲਾਕਾਰ ਵੀ ਉਹ ਬਹੁਤ ਉਹਦੇ 'ਚ ਫੇਮਸ ਹੋ ਰਹੇ ਨੇ, ਲੇਕਿਨ ਜਿਹੜੇ ਅੱਜ ਕੱਲ੍ਹ ਇੱਦਾਂ ਹੀ ਚੱਲ ਰਹੇ ਨੇ, ਕੰਟੈਂਟਸ ਲੋਕ ਪਾ ਰਹੇ ਨੇ, ਬਸ ਫਨੀ ਕੰਟੈਂਟਸ ਦੇ ਥਰੂ ਲੋਕ ਚੱਕੀ ਜਾ ਰਹੇ ਨੇ, ਜਿਹੜੇ ਵਧੀਆ ਕਲਾਕਾਰ ਉਹਨਾਂ ਨੂੰ ਮੌਕਾ ਹੀ ਨਹੀਂ ਮਿਲ ਰਿਹਾ ਅੱਗੇ ਆਉਣ ਦਾ ਕਿਤੇ ਵੀ।
ਹੂੰ ਹੂੰ ਉਹ ਮਨ 'ਚ ਰੰਜ ਰਹਿੰਦਾ।
<laughs> ਜੀ।